ਸ਼੍ਰੋਮਣੀ ਅਕਾਲੀ ਦਲ ਅੱਜ ਵੱਡਾ ਧਮਾਕਾ ਕਰ ਸਕਦੀ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਮੀਟਿੰਗ ਹੈ ਤਾਂ ਉਸ ਦੇ ਵਿੱਚ ਵੱਡਾ ਧਮਾਕਾ ਹੋਣ ਦੀ ਗੱਲ ਕੀਤੀ ਜਾ ਰਹੀ ਹੈ, ਵੱਡਾ ਖੁਲਾਸਾ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਪਰ ਇਹ ਖੁਲਾਸਾ ਕਿਸ ਚੀਜ਼ ਦਾ ਆ? ਉਮੀਦਵਾਰਾਂ ਦਾ ਜਾਂ ਫਿਰ ਗੱਠਜੋੜ ਦਾ? ਗੱਠਜੋੜ ਦੀਆਂ ਕਿਆਸ ਰਹੀਆਂ ਅਜੇ ਵੀ ਬਰਕਰਾਰ ਨੇ, ਕੋਈ ਮੰਨੇ ਜਾਂ ਨਾ ਮੰਨੇ, ਅਜੇ ਵੀ ਅੰਦਰ ਖਾਤੇ ਇਹ ਗੱਲਾਂ ਚੱਲਦੀਆਂ ਸਾਫ਼ ਪ੍ਰਤੀਤ ਹੋਣ ਲੱਗ ਗਈਆਂ ਨੇ। ਦੁਬਾਰਾ ਉਹ ਗੱਲਾਂ ਬਣਦੀਆਂ ਨਜ਼ਰ ਆ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਅਤੇ BJP ਦੇ ਵਿੱਚ ਅੰਦਰ ਖਾਤੇ ਗੱਲਬਾਤ ਜਾਰੀ ਹੈ। ਅੱਜ ਇੱਕ ਮੀਟਿੰਗ ਹੋਣੀ ਹੈ, ਵਿਸ਼ੇਸ਼ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਜਾਣਾ ਕਿ ਅਗਲੀ ਰਣਨੀਤੀ ਕੀ ਹੋਵੇਗੀ। ਆਮ ਆਦਮੀ ਪਾਰਟੀ ਨੇ ਲਿਸਟ ਜਾਰੀ ਕਰ ਦਿੱਤੀ ਹੈ, ਭਾਜਪਾ ਨੇ ਲਿਸਟ ਜਾਰੀ ਕਰ ਦਿੱਤੀ ਹੈ, ਰਹਿੰਦੇ ਨੇ ਕਾਂਗਰਸ ਤੇ ਅਕਾਲੀ ਦਲ। ਅਜੇ ਵੀ ਦੋਵਾਂ ਪਾਰਟੀਆਂ ਜਿਨ੍ਹਾਂ ਨੇ ਲਿਸਟ ਜਾਰੀ ਕੀਤੀ ਹੈ ਉਹਨਾਂ ਦੀ ਦੂਜੀ ਲਿਸਟ ਆਉਣੀ ਬਾਕੀ ਹੈ, ਦੂਜਾ ਭਾਗ ਅਜੇ ਬਾਕੀ ਹੈ, ਪਰ ਸ਼ੁਰੂਆਤ ਹੋ ਚੁੱਕੀ ਹੈ। ਪਰ ਦੂਜੇ ਪਾਸੇ ਅੱਜ ਹੋ ਸਕਦਾ ਕਿ ਅਕਾਲੀ ਦਲ ਆਪਣੀ ਸੂਚੀ ਜਾਰੀ ਕਰ ਦੇਵੇ, ਅਕਾਲੀ ਦਲ ਆਪਣੀ ਲਿਸਟ ਜਾਰੀ ਕਰ ਦੇਵੇ, ਕਿਉਂਕਿ ਸੁਖਬੀਰ ਸਿੰਘ ਬਾਦਲ ਲਗਾਤਾਰ ਹੁਣ ਆਪਣੇ ਦਫ਼ਤਰ ਦੇ ਵਿੱਚ ਨਜ਼ਰ ਆ ਰਹੇ ਨੇ। ਸਵੇਰ ਤੋਂ ਰਾਤ ਤੱਕ ਦਫ਼ਤਰ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਨੇ ਔਰ ਲਗਾਤਾਰ ਵੱਖ-ਵੱਖ ਹਲਕਿਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਐਨ ਮੌਕੇ ਦੇ ਉੱਤੇ ਆ ਕੇ ਸੁਖਬੀਰ ਬਾਦਲ ਹੁਣ ਆਪਣਾ ਹੋਮਵਰਕ ਕੰਪਲੀਟ ਕਰਦੇ ਨਜ਼ਰ ਆ ਰਹੇ ਨੇ। ਖੈਰ, ਸਿਆਸਤ ਵਿੱਚ ਅਕਾਲੀ ਦਲ ਦਾ ਕੀ ਅਹੁਦਾ ਰਹਿੰਦਾ ਹੈ, ਕਿਸ ਪੱਧਰ ਦੇ ਉੱਤੇ ਅਕਾਲੀ ਦਲ ਖੜਾ ਹੁੰਦਾ ਆ, ਇਹ ਸਮਾਂ ਦੱਸੇਗਾ। ਔਰ ਗੱਠਜੋੜ ਦੇ ਉੱਤੇ ਵਿਸ਼ੇਸ਼ ਤੌਰ ਦੇ ਉੱਤੇ ਚਰਚਾਵਾਂ ਨੇ, ਕਿਉਂਕਿ ਅਜੇ ਤੱਕ ਜਿੱਥੇ ਅਕਾਲੀ ਦਲ ਨੇ ਆਪਣੇ ਕੁਝ ਪੱਖ ਰੱਖ ਦਿੱਤੇ ਸੀ, ਆਪਣੀਆਂ ਸ਼ਰਤਾਂ ਰੱਖ ਦਿੱਤੀਆਂ ਸੀ, ਉਸ ਮਾਮਲੇ ਨੂੰ ਲੈ ਕੇ ਅਕਾਲੀ ਦਲ ਜਿਹੜਾ ਆ ਉਹ ਫਿਲਹਾਲ ਸਾਫ਼ ਕਰ ਚੁੱਕਿਆ ਸੀ ਕਿ ਭਾਜਪਾ ਦੇ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ। ਪਰ ਭਾਜਪਾ ਦੇ ਨਾਲ ਗੱਠਜੋੜ ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਅਜੇ ਅਚਾਨਕ ਕੁਝ ਵੀ ਖੁਲਾਸਾ ਨਹੀਂ ਕਿਹਾ ਜਾ ਸਕਦਾ। ਅਜੇ ਬਹੁਤ ਦਿਨ ਬਾਕੀ ਨੇ ਔਰ ਜ਼ਾਹਿਰਤਨ ਕਈ ਵਾਰ ਇਦਾਂ ਦੇ ਫੈਸਲੇ ਅੰਤ ਮੌਕੇ ਆ ਕੇ ਕੀਤੇ ਜਾਂਦੇ ਨੇ। ਇੱਕ ਪਾਸੇ ਭਾਜਪਾ ਨੇ ਵੀ ਆਪਣੇ ਉਮੀਦਵਾਰਾਂ ਦੀ 6 ਉਮੀਦਵਾਰਾਂ ਦੀ ਸੂਚੀ ਹੀ ਜਾਰੀ ਕੀਤੀ ਹੈ, ਦੂਜੇ ਪਾਸੇ ਅਕਾਲੀ ਦਲ ਦੀ ਸੂਚੀ ਜਾਰੀ ਹੋਣੀ ਅਜੇ ਬਾਕੀ ਹੈ। ਆਉਂਦੇ ਸਮੇਂ ਨੂੰ ਦੋਵਾਂ ਪਾਰਟੀਆਂ ਦੇ ਵੱਲੋਂ ਕੀ ਕੁਝ ਹੁੰਦਾ ਕੀ ਨਹੀਂ ਹੁੰਦਾ ਉਹ ਸਮਾਂ ਦੱਸੇਗਾ। ਪਰ ਫਿਲਹਾਲ ਸੁਖਬੀਰ ਬਾਦਲ ਜੋ ਬੋਲੇ ਨੇ, ਆਓ ਸੁਣਦੇ ਹਾਂ।
ਆ complete control government of India ਤੇ ਚੱਲ ਰਹੀ ਹੈ। ਕਿਸਾਨੀ ਜੋ ਭਾਵਨਾ ਹੈ, ਉਹ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕਿਸਾਨਾਂ ਦੀ ਕੀ ਭਾਵਨਾ ਹੈ। ਜੋ ਉਸ ਕਿਸਾਨੀ ਦਾ ਸੰਘਰਸ਼ ਹੋਇਆ ਸੀ, ਉਹ ਸੰਘਰਸ਼ ਇਹਨਾਂ ਚੀਜ਼ਾਂ ਕਰਕੇ ਹੋਇਆ ਸੀ। ਤੇ ਪਰ ਆ ਜਿਹੜੀ ਸਰਕਾਰ ਹੈ, ਭਗਵੰਤ ਮਾਨ ਹੈ, ਇਹਨੂੰ ਕੋਈ ਨਾ ਕੋਈ ਫਿਕਰ ਹੈ, ਨਾ ਪਰਵਾਹ ਹੈ। ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਸਾਰਾ ਕੁਝ ਦੇਖ ਕੇ ਫੈਸਲਾ ਕਰਨਾ ਚਾਹੀਦਾ।
ਸੁਖਬੀਰ ਜੀ, ਲਿਸਟ ਕਦੋਂ ਤੱਕ ਆ ਜਾਏਗੀ ਕੈਂਡੀਡੇਟ ਦੀ? 13 ਕਿਉਂਕਿ ਇੰਤਜ਼ਾਰ ਕੀਤਾ ਜਾ ਰਿਹਾ, ਕਹਿੰਦੇ ਕਿ ਅੱਜ ਕੁਝ ਸ਼ਾਰਟ ਲਿਸਟ ਵੀ ਕੀਤੇ ਹੈ।
ਨਹੀਂ, ਮੇਰਾ ਅੱਜ ਜਿਹੜੀ ਮੀਟਿੰਗਾਂ ਹੋਈਆਂ, ਦੇਖੋ, ਸਾਡੀ ਪਾਰਟੀ 'ਚ ਅਸੀਂ ਹਰ ਆਪਣੇ ਮੇਨ ਵਰਕਰ ਨੂੰ ਪੁੱਛਦੇ ਹੁੰਦੇ ਹਾਂ, ਤੁਹਾਡੀ ਕੀ ਰਾਏ ਹੈ, ਤੁਹਾਡੇ ਪਾਰਲੀਮੈਂਟ 'ਚ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ। ਸੋ ਮੈਂ 6 ਪਾਰਲੀਮੈਂਟ ਹਲਕਿਆਂ ਦੀਆਂ ਮੀਟਿੰਗ ਕੀਤੀਆਂ, ਜਿੱਥੇ ਸਾਡੇ ਹਲਕਾ incharge, SGPC member, district president, important ਬੰਦੇ ਬੁਲਾਏ ਗਏ ਸੀ। ਇੰਡੀਵਿਜੂਅਲੀ ਉਹਨਾਂ ਨੂੰ ਮੈਂ ਮਿਲ ਕੇ, ਸਵੇਰੇ ਤੁਸੀਂ ਦੇਖਿਆ 11 ਵਜੇ ਤੋਂ ਮੈਂ ਇੱਥੇ ਬੈਠਾ, ਮਿਲ ਕੇ ਮੈਂ ਸਾਰਿਆਂ ਦੇ ਵਿਊਜ਼ ਲੈ ਲਏ, ਇੰਡੀਵਿਜੂਅਲੀ ਵਿਊ ਲਿੱਤੇ ਹੈ ਕੰਬਾਈਨ ਕਰਕੇ, ਕਿਉਂਕਿ ਸਾਡਾ ਇੱਕ ਡੈਮੋਕ੍ਰੈਟਿਕ ਸਿਸਟਮ ਹੈ।
ਕਦੋਂ ਤੱਕ ਲਿਸਟ ਆ ਜਾਏਗੀ?
ਹਲੇ ਸਾਡਾ ਕੰਸਲਟੇਸ਼ਨ ਚੱਲ ਰਹੀ ਹੈ, ਕੰਸਲਟੇਸ਼ਨ ਦੇ ਬਾਅਦ ਅਸੀਂ ਦੱਸ ਦਾਂਗੇ।
Subscribe to One India channel and never miss an update.